ਕੀ ਹਾਲ ਚਾਲ ਦੋਸਤੋ? ਮੈਨੂੰ ਉਮੀਦ ਹੋਊਗੀ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦਾਸ ਤੁਹਾਨੂੰ ਪਤਾ ਗੋਪੀ ਸੰਧੂ ਪੱਟੀ ਵਾਲੇ ਵੱਖ-ਵੱਖ ਟੌਪਿਕ, ਡਿਫਰੈਂਟ ਟੌਪਿਕ ਦਾ ਵਲੌਗ ਬਣਾਉਂਦੇ ਰਹਿੰਦੇ ਆ। ਥੋੜ੍ਹਾ ਲੇਟ ਹੋ ਗਏ, ਮਾਫੀ ਚਾਹੁੰਦੇ ਆ, ਪਰ ਅੱਜ ਦਾ ਫੇਰ ਨਵਾਂ ਟੌਪਿਕ ਆ ਵੀ ਫੈਸ਼ਨ। ਫੈਸ਼ਨ ਅੱਜ ਕੱਲ੍ਹ ਟਰੈਂਡਿੰਗ 'ਚ ਜਾ ਰਿਹਾ। ਜਿੱਦਾਂ ਅੱਜ ਕੱਲ੍ਹ ਟਰੈਂਡਿੰਗ 'ਚ ਮਤਲਬ ਵਾਲਾਂ ਦੇ ਹੇਅਰ ਕੱਟ ਹੋ ਗਏ, ਨੈਰੋ ਪੈਂਟਾਂ ਹੋ ਗਈਆਂ। ਵੇਖੋ, ਅੱਜ ਕੱਲ੍ਹ ਮੋਬਾਇਲ ਦਾ ਕਲਯੁੱਗ ਆ ਗਿਆ। ਮੋਬਾਇਲ ਵੇਖੋ, ਹੁਣ ਜੇ ਰੀਚਾਰਜ ਕਰਾਉਣੇ, ਬਿੱਲ ਕਰਾਉਣੇ, ਸਾਰਾ ਕੁਝ ਮੋਬਾਇਲ 'ਤੇ ਹੋਣ ਲੱਗ ਪਿਆ। ਅੱਜ ਕੱਲ੍ਹ ਮੈਨੂੰ ਲੱਗਦਾ ਬੈਂਕਾਂ ਵਾਲਾ ਵੀ ਪ੍ਰੋਸੈਸ ਖਤਮ ਹੋ ਜਾਣਾ। ਸਾਰਾ ਕੁਝ ਗੂਗਲ ਪੇ, ਪੇਟੀਐਮ, ਇਹ ਸਾਰਾ ਕੁਝ ਅੱਜ ਕੱਲ੍ਹ ਮੋਬਾਈਲਾਂ ਦੇ, ਅੱਜ ਕੱਲ੍ਹ ਆਂਹਦੇ ਨੇ ਟੈਕਨੋਲੋਜੀ ਆ ਗਈ ਆ। ਵੇਖੋ, ਬਹੁਤ ਸ਼ੋਰਟ ਤਰੀਕੇ ਨਾਲ ਆ ਗਈਆਂ, ਮਸ਼ੀਨਾਂ ਆ ਗਈਆਂ ਰੋਟੀਆਂ ਬਣਾਉਣ ਵਾਲੀਆਂ। ਵੇਖੋ, ਚੌਲ ਆ ਗਏ ਪਲਾਸਟਿਕ ਦੇ। ਬਹੁਤ ਅੱਜ ਕੱਲ੍ਹ ਜਿਹੜਾ ਫੈਸ਼ਨ ਆ ਸਿਖਰਾਂ 'ਤੇ ਜਾ ਰਿਹਾ। ਵੇਖੋ, ਅੱਜ ਕੱਲ੍ਹ ਮਹਿੰਦੀਆਂ ਦਾ, ਟੈਟੂਆਂ ਦਾ ਯੁੱਗ ਆ। ਵੇਖੋ ਕਿੰਨਾ ਟਰੈਂਡ ਅੱਜ ਕੱਲ੍ਹ ਚੱਲ ਰਿਹਾ ਹੈ। ਹਰ ਪਾਸੇ ਲੋਕੀ ਆਂਹਦੇ ਵੀ ਸ਼ੋਰਟ ਤੋਂ ਸ਼ੋਰਟ ਤਰੀਕਾ ਅਪਣਾਈਏ, ਜਿੱਦਾਂ ਆਪਾਂ ਲੌਂਗ ਡਰਾਈਵ ਨੂੰ ਆਪਾਂ ਸ਼ੋਰਟ 'ਚ ਆਉਂਦੇ, ਸ਼ੋਰਟ ਤਰੀਕੇ ਨਾਲ ਜਾਈਏ। ਜਿੱਦਾਂ ਹੁਣ GPS, ਅੱਜ ਕੱਲ੍ਹ GPS ਲੱਗ ਗਏ, ਟਰੈਕਟਰਾਂ 'ਚ ਲੱਗ ਗਏ ਆ, ਵੱਡੇ ਵੱਡੇ ਟਿੱਪਰਾਂ ਦੇ ਲੱਗ ਗਏ ਆ, ਜਿਹੜਾ ਸ਼ੋਰਟ ਤਰੀਕੇ ਨਾਲ ਆਪਾਂ ਟਰੈਫਿਕ ਦਾ ਪਹਿਲਾਂ ਪਤਾ ਲੱਗ ਜਾਂਦਾ। ਹੁਣ ਮੌਸਮ ਵੇਖੋ, ਮੌਸਮ ਦਾ ਕਿੱਡਾ ਵਧੀਆ ਮੌਸਮ, ਜਿੱਦਣ ਮੀਂਹ ਆਉਣਾ ਹੋਵੇ ਉੱਧਰ ਬੰਦਾ ਨਹੀਂ ਜਾਂਦਾ ਕਿਤੇ, ਟੂਰਿਸਟ ਕਿਤੇ ਘੁੰਮਣ ਘਾਮਣ ਨਹੀਂ ਜਾਂਦਾ। ਸਾਰਾ ਕੁਝ ਅੱਜ ਕੱਲ੍ਹ ਟੈਕਨੋਲੋਜੀ, ਸੋਸ਼ਲ ਮੀਡੀਆ ਬਹੁਤ ਵਧੀਆ। ਰੀਲਾਂ ਦਾ ਵੇਖੋ ਕਿੰਨਾ ਟਰੈਂਡ ਆ ਗਿਆ ਅੱਜ ਕੱਲ੍ਹ, ਹੈ ਨਾ, ਫੇਮਸ ਹੋਣ ਲਈ। ਵੇਖੋ, ਸੋਨੂ ਸੀਤੋ ਵਾਲਾ ਹੋ ਗਿਆ, ਵੇਖੋ ਕਿੱਡਾ ਫੇਮਸ ਬੰਦਾ ਉਹ, ਹੈ ਨਾ। ਇਹ ਅੱਜ ਕੱਲ੍ਹ ਟੈਕਨੋਲੋਜੀ ਬੜੀ ਬੜੀ ਹੋ ਗਈ ਹੈ। ਟੈਕਨੋਲੋਜੀ ਦਾ ਕੀ ਕਰੀਏ, ਸੋਸ਼ਲ ਮੀਡੀਆ ਅੱਜ ਕੱਲ੍ਹ ਜੇ ਕਿਸੇ ਨੂੰ ਮਸ਼ਹੂਰ ਕਰਨਾ, ਉਹ 15-30 ਸੈਕਿੰਡਾਂ ਦੀ ਵੀਡੀਓ, ਰੀਲਾਂ ਦਾ ਟਰੈਂਡ ਆ ਗਿਆ ਇੰਸਟਾਗ੍ਰਾਮ 'ਤੇ, ਫੇਸਬੁੱਕ, ਟਵੀਟਰ 'ਤੇ। ਇਹ ਆ ਵੀ ਚੰਗੀਆਂ ਗੱਲਾਂ ਕਰੋ, ਜਿਹੜਾ ਆਪਣਾ ਪ੍ਰੇਮ ਪਿਆਰ ਨਾਲ ਜਿਹੜਾ ਘਰ ਬਹਿ ਕੇ ਬੰਦਾ ਆਪਣੇ ਪਰਿਵਾਰ 'ਚ ਵਧੀਆ ਸੁਣ ਸਕੇ, ਇਹੋ ਜਿਹੀਆਂ ਗੱਲਾਂ ਦਾ ਵਿਚਾਰ ਟੌਪਿਕ ਕਰੋ, ਡਿਫਰੈਂਟ ਟੌਪਿਕ ਵੀ ਦੱਸੋ, ਜਿਹੜਾ ਜਿੱਦਾਂ ਮਤਲਬ ਮਨੋਰੰਜਨ ਦੇ ਬਾਰੇ ਗੱਲ ਦੱਸੋ, ਖੇਡਾਂ ਬਾਰੇ ਗੱਲ ਕਰੋ, ਇਹੋ ਜਿਹੇ ਟੌਪਿਕ ਬਣਾਓ, ਦੁਰਘਟਨਾ ਬਾਰੇ, ਆਵਾਜਾਈ ਦੇ ਸਾਧਨ ਵੇਖੋ। ਅੱਜ ਕੱਲ੍ਹ ਨਵਾਂ ਉਹ ਜਿਹੜਾ ਆਪਣਾ ਰੇਲਵੇ 'ਚ ਹੁਣ ATM ਆ ਜਾਣੇ ਆ, ਵੀ ਪੈਸੇ ਕਢਾਉਣੇ ਸੌਖੇ ਹੋ ਜਾਣੇ ਆ। ਨਹੀਂ ਤੇ ਗੂਗਲ ਪੇ ਅੱਜ ਕੱਲ੍ਹ ਕਈ ਵਾਰੀ ਨੈੱਟ ਨਹੀਂ ਆਉਂਦਾ, ਉਹ ਵੀ ATM ਦੀ ਸੁਵਿਧਾ ਅੱਜ ਕੱਲ੍ਹ ਸਾਰੀਆਂ ਰੇਲ ਗੱਡੀਆਂ 'ਚ ਆਉਣੀ, ਇਹ ਕਿੱਡਾ ਵਧੀਆ। ਅਤੇ ਟਰੱਕਾਂ 'ਚ ਅੱਜ ਕੱਲ੍ਹ ਸਾਰੇ AC ਲੱਗ ਜਾਣਾ। ਉਹ ਨਿਤਿਨ ਗਡਕਰੀ ਨੇ ਕਿਹਾ, ਪੈਟਰੋਲ ਮੰਤਰੀ ਨੇ ਆਪਣਾ ਜਿਹੜਾ ਸੜਕ ਮੰਤਰੀ, ਉਹਨੇ ਕਿਹਾ ਵੀ ਜਿੰਨੇ ਵੀ ਟਰੱਕ ਆ ਉਹਨਾਂ ਦੇ ਵਿੱਚ ਸਾਰੇ AC ਲੱਗਣਗੇ, A to Z AC। ਬਸ 12-12, 14-14 ਘੰਟੇ ਬੰਦਾ ਕੰਮ ਕਰ ਸਕਦਾ, ਜ਼ਿਆਦਾ ਡਰਾਈਵਰੀ ਨਹੀਂ ਕਰ ਸਕਦਾ, ਕਿਉਂਕਿ ਜ਼ਿਆਦਾ ਡਰਾਈਵਰੀ ਕਰੂਗਾ, ਤੁਹਾਨੂੰ ਪਤਾ ਦੁਰਘਟਨਾ ਹੋ ਜਾਂਦੀ ਆ। ਦੁਰਘਟਨਾ ਬਹੁਤ ਹੋ ਰਹੀਆਂ ਵਾ, ਟਰੈਫਿਕ ਬਹੁਤ ਜਾਮ, ਰੇਲਵੇ ਬਹੁਤ ਵਧੀਆ ਕੰਮ ਕਰ ਰਹੀ, ਹਰ ਪਾਸੇ ਚਰਚਾ। ਵੇਖੋ ਫੈਸ਼ਨ ਦਾ ਅੱਜ ਕੱਲ੍ਹ ਮਹਿੰਦੀ ਦਾ ਵੇਖੋ ਕਿੰਨਾ ਟਰੈਂਡ ਆ, ਮਹਿੰਦੀਆਂ ਆਪਣੀਆਂ ਭੈਣਾਂ ਲਾਉਂਦੀਆਂ ਵਾ ਮਹਿੰਦੀਆਂ, ਟੈਟੂ ਹੋ ਗਏ। ਵੇਖੋ ਅੱਜ ਕੱਲ੍ਹ ਪੈਂਟਾਂ, ਟੀ ਸ਼ਰਟਾਂ ਵੇਖੋ, ਅੱਜ ਕੱਲ੍ਹ ਵਾਲਾਂ ਦੇ ਸਟਾਈਲ ਵੇਖੋ, ਦਾੜ੍ਹੀਆਂ ਦੇ ਸਟਾਈਲ ਵੇਖੋ, ਅੱਜ ਕੱਲ੍ਹ ਬਹੁਤ ਵਧੀਆ ਫੈਸ਼ਨ ਦਾ ਟਰੈਂਡ ਆ ਰਿਹਾ ਬਹੁਤ ਲੋਕੀ, ਚਲੋ ਮੰਨਦੇ ਫੈਸ਼ਨ ਕਰੋ, ਫੈਸ਼ਨ ਉਹ ਕਰੋ ਵੀ ਰੋਟੀ ਵੀ ਖਾਵੇ ਤੇ ਢਿੱਡ ਵੀ ਨਾ ਦੁਖੇ। ਫੈਸ਼ਨ ਸਸਤੀਆਂ ਚੀਜ਼ਾਂ ਨਾਲ ਫੈਸ਼ਨ ਕਰੋ। ਹੁਣ ਵੇਖੋ, ਅੰਮ੍ਰਿਤਸਰ ਵਾਧੂ ਆਪਣੇ ਪੈਂਟਾਂ ਸ਼ਰਟਾਂ ਸਸਤੀਆਂ ਮਿਲਦੀਆਂ ਨੇ। ਆਪਾਂ ਜਦੋਂ ਮਹਿੰਗੀਆਂ ਚੀਜ਼ਾਂ ਘਰ ਵਾਲਿਆਂ ਨੂੰ ਦੁਖੀ ਕਰਦੇ ਹਾਂ, ਜੇ ਘਰ ਵਾਲੇ ਨਹੀਂ ਪੈਸੇ ਦਿੰਦੇ, ਫਿਰ ਆਪਾਂ ਲੁੱਟਾਂ ਖੋਹਾਂ, ਲੁੱਟਾਂ ਖੋਹਾਂ ਤੇ ਜੇ ਕਿਸੇ ਦੇ ਸਨੈਚਿੰਗ ਕਰ ਲਈ, ਕਿਸੇ ਦੀ ਮੋਟਰਸਾਈਕਲ ਅੱਗੇ ਕਿਸੇ ਦਾ ਕੁਛ ਖੋਹ ਲਿਆ। ਮਤਲਬ ਫੈਸ਼ਨ ਉਨਾ ਕੁ ਕਰੋ ਜਿੰਨਾ ਕੁ ਸਸਤੀਆਂ ਚੀਜ਼ਾਂ ਦਾ ਫੈਸ਼ਨ ਕਰ ਲਓ। ਆਹ ਵੇਖੋ, ਦਾਸ ਨੇ ਪਾਈ ਆ, 70 ਵਾਲੀ ਪਾਈ ਆ, ਵੇਖੋ, ਇਹ ਲੱਗਦੀ 400-500 ਵਾਲੀ। ਫੈਸ਼ਨ ਕਰਨਾ, ਜਿਹੜਾ ਫੈਸ਼ਨ ਆ, ਇਹ ਸਿੰਪਲ ਚੀਜ਼ਾਂ ਦਾ ਵੀ ਫੈਸ਼ਨ ਹੁੰਦਾ। ਇਹ ਨਹੀਂ ਵੀ ਹਜ਼ਾਰ ਹਜ਼ਾਰ, 15-15, 20-20 ਹਜ਼ਾਰ ਦੇ ਬੂਟ, ਘੜੀਆਂ ਲਾ ਲਓ। ਘੜੀਆਂ ਅੱਜ ਕੱਲ੍ਹ ਵੇਖੋ 100-100 ਦੀਆਂ ਘੜੀਆਂ ਆ ਰਹੀਆਂ ਵਾ, ਵੇਖੋ ਟੀ ਸ਼ਰਟਾਂ ਆ ਰਹੀਆਂ ਸਸਤੀ। ਸਸਤਾ ਫੈਸ਼ਨ ਕਰੋ ਜਿਹਨੂੰ ਸਸਤਾ ਫੈਸ਼ਨ। ਫਿਰ ਘਰਦਿਆਂ ਨੂੰ ਨਾ ਦੁਖੀ ਕਰੋ, ਕਿਉਂਕਿ ਜਦੋਂ ਘਰਦਿਆਂ ਨੂੰ ਦੁਖੀ ਕਰਦੇ, ਉਹ ਵੀ ਘਰੋਂ ਫਿਰ ਬੇਦਖਲ ਕਰ ਦਿੰਦੇ। ਫਿਰ ਆਪਾਂ ਗਲਤ ਐਕਸ਼ਨ, ਗਲਤ ਪਾਸੇ ਚੱਲ ਜਾਂਦੇ ਹਾਂ ਵੀ ਲੁੱਟਾਂ ਖੋਹਾਂ ਬਾਰੇ, ਕਿਸੇ ਨਾਲ ਉਹ ਕਰ ਲਿਆ, ਕਿਸੇ ਨਾਲ। ਅੱਜ ਕੱਲ੍ਹ ਤਾਂ ਲੁੱਟਾਂ ਖੋਹਾਂ ਬੜੀਆਂ ਹੋ ਰਹੀਆਂ ਵਾ। ਇਸ ਤੋਂ ਅੱਜ ਕੱਲ੍ਹ ਵੇਖੋ ਆਪਣੇ ਦੋ ਨਹਿਰਾਂ 'ਤੇ, ਰਸੂਲਪੁਰ ਨਹਿਰਾਂ 'ਤੇ ਬੱਸ, ਸਰਕਾਰੀ ਬੱਸ ਤੇ ਟਿੱਪਰ ਦੀ ਟੱਕਰ ਹੋ ਗਈ, ਇੱਕ ਫੇਰ ਕੱਲ੍ਹ ਟਰੱਕ ਡਿੱਗਾ ਪਿਆ ਵਾ। ਇਹ ਸਿਰਫ ਇਹ ਅੱਜ ਕੱਲ੍ਹ ਦੁਨੀਆ 'ਚ ਇਹ ਹਲਚਲ ਵੀ ਮੈਂ ਇੱਕ ਤੋਂ ਅੱਗੇ ਨਿਕਲ ਜਾਂ, ਦੂਜੇ ਤੋਂ ਅੱਗੇ ਨਿਕਲ ਜਾਂ। ਅੱਜ ਕੱਲ੍ਹ ਸਬਰ ਸੰਤੋਖ ਵਾਲਾ ਕੰਮ ਹੀ ਚੱਲ ਗਿਆ ਵਾ। ਇਸ ਕਰਕੇ ਬੇਨਤੀ ਹੈ ਵੀ ਜੋ ਵੀ ਕਰਨਾ ਪਹਿਲਾਂ ਸੁਣੋ ਸਾਰਿਆਂ ਦੀ ਤੇ ਸੁਣੋ ਸਾਰਿਆਂ ਦੀ ਤੇ ਕਰੋ ਆਪਣੀ ਮਨ ਮਰਜ਼ੀ। ਵੇਖੋ, ਆਪਾਂ ਹੁਣ ਥੋੜ੍ਹਾ ਜਿਹਾ ਵਿੱਚ ਐਡ ਇਹ ਕਰ ਲਈਏ ਵੀ ਸਬਰ, ਸਬਰ ਬੜੀ ਵੱਡੀ ਚੀਜ਼ ਹੈ। ਹੁਣ ਜਿੱਦਾਂ ਕਿਸੇ ਦਾ ਪੁੱਤ ਹੋਣਾ, 15-15, 20-20, 25-25 ਸਾਲ ਬਾਅਦ ਪੁੱਤ ਹੁੰਦੇ, ਸਬਰ ਰੱਖਿਆ ਕਰੋ, ਸਬਰ ਸੰਤੋਖ, ਹੰਕਾਰ ਨਾ। ਹੰਕਾਰ ਦਾ ਇੱਕ ਆਪਾਂ ਵਿੱਚ ਟੌਪਿਕ ਕਰ ਲੈਣਾ, ਹੰਕਾਰ ਕਿਹੜੀ ਗੱਲ ਦਾ। ਜੇ ਵੇਖੋ, ਆਪਾਂ ਜਦੋਂ ਆਏ ਹਾਂ ਉਹ ਵੀ ਤਰੀਕ ਨਹੀਂ ਪਤਾ, ਜਦੋਂ ਆਪਾਂ ਜਾਣਾ ਉਹ ਵੀ ਤਰੀਕ ਨਹੀਂ ਪਤਾ। ਹੰਕਾਰ ਕਿਹੜੀ ਗੱਲ ਦਾ ਕਰਨਾ ਆਪਾਂ ਨਾ। ਕਈ ਆਖਣਗੇ ਹਉਮੈ, ਮੈਂ ਪਾਠ ਕਰ ਲਿਆ, ਮੈਂ ਗੱਡੀ ਚਲਾ ਲਈ, ਮੈਂ ਉਹਦੀ ਹੈਲਪ ਕੀਤੀ। ਤੁਸੀਂ ਨਹੀਂ ਕਰਨੀ ਇਹ ਕਿ ਮਹਾਰਾਜ ਨੇ ਕੋਈ ਕਲਯੁੱਗ ਹੀ ਹੁੰਦਾ ਕਿ ਤਰੀਕੇ ਨੇ ਮਹਾਰਾਜ ਨੇ ਸੇਵਾ ਲੈਣੀ ਹੁੰਦੀ ਹੈ। ਕਿਸੇ ਦਾ ਕੰਮ ਕਢਾਉਣਾ ਹੋਵੇ ਜਾਂ ਕਿਸੇ ਦੀ ਹੈਲਪ ਕਰਨੀ ਹੋਵੇ, ਉਹ ਮਹਾਰਾਜ ਆਪੇ ਉਹ ਟਾਈਮ 'ਤੇ ਆਪ ਹੀ ਸਾਰਾ ਕਰ ਲੈਂਦਾ। ਹਉਮੈ ਮੈਂ ਇਹ ਚੀਜ਼ਾਂ ਤੋਂ ਬੰਦੇ ਨੂੰ ਥੋੜ੍ਹਾ ਦੂਰ ਰਹਿਣਾ ਚਾਹੀਦਾ। ਵੇਖੋ, ਜਿਹੜੀ ਮਾਚਿਸ ਆ ਨਾ, ਮਾਚਿਸ ਪਹਿਲਾਂ ਆਪ ਸਾੜ ਕੇ ਤੇ ਫੇਰ ਅਗਲੇ ਨੂੰ ਅੱਗ ਦਿੰਦੀ ਆ। ਇਸ ਕਰਕੇ ਕਿਸੇ ਦਾ ਦਿਲ ਨਾ ਤੋੜਿਆ ਕਰੋ, ਕਿਸੇ ਦੇ ਕਾਹਲੀ ਅੱਗੇ ਟੋਏ, ਕਿਸੇ ਦਾ ਦੁੱਖ 'ਚ ਹਵਾ ਵੰਡ, ਦੁੱਖ 'ਚ ਰਹੋ ਤੇ ਫੇਰ ਸੁੱਖ ਮਿਲਦਾ ਵਾ। ਹੰਕਾਰ, ਮੋਹ, ਨਿੰਦਾ, ਨਿੰਦਾ ਨਾ ਕਰਿਆ ਕਰੋ ਵੀਰ ਜੀ। ਨਿੰਦਾ ਸਭ ਤੋਂ, ਨਿੰਦਾ ਚੁਗਲੀ ਤੋਂ ਬਚੋ। ਕਿਉਂ ਕਿਸੇ ਦੀ ਲਾਈਫ 'ਚ ਆਪਾਂ ਇੰਟਰਫੇਅਰ ਕਰਨਾ? ਨਿੰਦਾ ਚੁਗਲੀ ਕਿਉਂ ਕਰਨੀ ਯਾਰ? ਕਿਉਂ ਆਪਾਂ ਕਿਸੇ ਦਾ, ਤੇਰੇ ਨਾਲ ਆਹ ਹੋ ਗਿਆ, ਤੇਰੇ ਨਾਲ ਉਹ ਹੋ ਗਿਆ, ਕਿਉਂ ਕਿਸੇ ਦੀ ਲਾਈਫ, ਕਿਸੇ ਦਾ ਦਿਲ ਤੋੜਨਾ? ਸਭ ਤੋਂ ਵੱਡੀ ਪ੍ਰੋਬਲਮ ਆਪਣੇ 'ਚ, ਪੰਜਾਬੀਆਂ 'ਚ ਹੋ ਗਈ, ਸਾਰਿਆਂ 'ਚ ਹੋ ਗਈ। ਨਿੰਦਾ ਚੁਗਲੀ, ਹੰਕਾਰ, ਮੋਹ, ਇਹ ਚੀਜ਼ਾਂ ਤੋਂ ਦੂਰ ਰਹੋ। ਪਤਾ ਕਿਉਂ? ਕਿਉਂ ਕਿਸੇ ਦਾ ਦਿਲ ਤੋੜ ਕੇ ਆਪਾਂ ਨੂੰ ਖੁਸ਼ੀ ਉਹ ਚੀਜ਼ਾਂ ਨਹੀਂ ਨਾ ਮਿਲਦੀਆਂ। ਆਪਦਾ ਪਹਿਲਾਂ ਮਾਚਿਸ ਆਪ ਸੜ ਕੇ ਤੇ ਫਿਰ ਅਗਲੇ ਨੂੰ ਅੱਗ ਦਿੰਦੀ। ਇਸ ਕਰਕੇ ਇਹ ਚੀਜ਼ਾਂ ਤੋਂ, ਇਹ ਟੌਪਿਕ ਤਾਂ ਮੈਂ ਲੰਮਾ, ਥੋੜ੍ਹੀ ਲੰਮੀ ਹੋ ਗਈ ਵੀਡੀਓ, ਪਰ ਇਹ ਇੱਕ ਚੀਜ਼ ਗੱਲ ਸੁਣਨ ਵਾਲੀ ਆ ਵੀ ਹੰਕਾਰ, ਮੋਹ, ਨਿੰਦਾ, ਚੁਗਲੀ, ਸਬਰ ਸੰਤੋਖ ਰੱਖੋ, ਕਿਸੇ ਦਾ ਹੱਕ ਨਾ ਖਾਓ ਵੀਰ ਮੇਰੇ। ਜੇ ਰੁਪਈਆ ਆਪਾਂ ਕਿਸੇ ਦੇ 10 ਰੁਪਈਏ ਖਾਂਦੇ ਆ ਨਾ, ਤੇ 5 ਰੁਪਈਏ ਤੁਹਾਡੇ ਨਿਕਲ ਜਾਣੇ। ਜੇ ਕਿਤੇ 100 ਖਾਣੇ 10 ਨਿਕਲਣੇ, 1000 ਖਾਣੇ 500। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੈਂ ਠੰਡੇ ਦੀਆਂ ਬੋਤਲਾਂ ਲੈਣ ਚਲ ਗਿਆ, ਪੰਜ ਛੇ ਠੰਡੇ ਦੀਆਂ ਬੋਤਲਾਂ, ਪੰਜ ਛੇ ਫਰੂਟੀਆਂ ਲੈਣ ਚਲ ਗਿਆ, ਤੇ ਉਹ 500 ਰੁਪਈਆ ਮੈਂ ਦੇ ਕੇ ਨਹੀਂ ਆਇਆ, ਤੇ ਉੱਦਾਂ ਹੀ ਮੈਂ ਠੰਡੇ ਦੀਆਂ ਪੰਜ ਛੇ ਬੋਤਲਾਂ ਲੈ ਆਇਆ। ਤੇ ਵੇਖੋ ਮਹਾਰਾਜ ਦੇ ਰੰਗ, ਇਮਾਨਦਾਰੀ ਦੇ ਰੰਗ। ਉਹ ਜਦੋਂ ਮੈਂ ਘਰੇ ਆਇਆ ਤੇ ਮੈਂ ਕਿਹਾ, ਯਾਰ 500 ਰੁਪਈਆ ਤੇ ਮੇਰੇ ਕੋਲ ਆ। ਫਿਰ ਮੈਂ ਵੇਖ ਲਓ ਮੇਰਾ ਵੀ ਮਨ ਬੇਈਮਾਨ ਹੋ ਗਿਆ, ਮੈਂ ਆਖਿਆ ਚੱਲ ਦੋ ਤਿੰਨਾਂ ਨੂੰ ਪੁੱਛ ਲਈਏ ਪੈਸੇ ਦੇਣੇ ਕਿ ਨਹੀਂ ਦੇਣੇ। ਫਿਰ ਵੇਖ ਲਓ ਮੇਰੇ ਮਨ 'ਚ ਆਈ, ਮੈਂ ਪੈਸੇ ਦੇ ਕੇ ਆਈ। ਫਿਰ ਮੈਨੂੰ ਦਾਸ ਨੂੰ 10-15 ਦਿਨ ਟਾਈਮ ਪਾ ਕੇ ਤੇ 2,500-3 ਹਜ਼ਾਰ ਰੁਪਈਆ ਲੱਭਾ। ਵੇਖੋ ਮੈਂ ਸਬਰ ਕੀਤਾ, ਇਮਾਨਦਾਰੀ ਦਿਖਾਈ ਤੇ ਮਹਾਰਾਜ ਨੇ ਮੇਰੀ ਸੁਣ ਲਈ। ਇਹ ਆ ਵੀ ਆਪਾਂ ਕਾਹਲੇ ਪੈ ਜਾਂਦੇ, ਸਬਰ 'ਚ ਇਹ ਹੁੰਦਾ ਵਾ ਵੀ ਇਮਾਨਦਾਰੀ ਦਾ ਫਲ ਮਿਲਦਾ ਵਾ। ਮੈਨੂੰ 500 ਦੇ ਤਿੰਨ ਚਾਰ ਨੋਟ ਲੱਭੇ। ਵੇਖ ਲਓ, 500 ਰੁਪਈਏ ਦੀ ਇਮਾਨਦਾਰੀ ਦਿਖਾਈ ਤੇ ਮੈਨੂੰ ਪੰਜ ਛੇ ਨੋਟ ਲੱਭੇ। ਇਹ ਚੀਜ਼ਾਂ ਹੁੰਦੀਆਂ ਵਾ, ਆਪਾਂ ਨੂੰ ਇਹ ਆ ਵੀ ਆਪਾਂ ਨੂੰ ਜਲਦੀ ਤੋਂ ਜਲਦੀ ਕਾਮਯਾਬ ਹੋਈਏ। ਸਟੈਪ ਜਿੱਦਾਂ ਹੁਣ ਪੌੜੀਆਂ ਚੜ੍ਹਦੇ ਹਾਂ ਘਰ ਦੀਆਂ ਪੌੜੀਆਂ, ਸਟੈਪ ਬਾਏ ਸਟੈਪ ਹੀ ਚੜ੍ਹਦੇ ਹਾਂ। ਇਹ ਥੋੜ੍ਹਾ ਵੀ ਇੱਕ ਪੌੜੀ ਸਿੱਧੇ 10ਵੀਂ ਪੌੜੀ। ਇਹ ਹੁੰਦਾ ਸਬਰ, ਸਬਰ ਸੰਤੋਖ ਹੁੰਦਾ। ਵੇਖੋ ਅੱਜ ਕੱਲ੍ਹ ਲੋਕੀ ਫਾਸਟ ਹੋ ਗਈ, ਫਾਸਟ ਟੈਕਨੋਲੋਜੀ ਆ ਗਿਆ, ਸੋਸ਼ਲ ਮੀਡੀਆ ਆ ਗਿਆ, ਮੋਬਾਇਲ ਆ ਗਿਆ। ਮੋਬਾਇਲ 'ਚ ਚੰਗੀਆਂ ਚੀਜ਼ਾਂ ਵੇਖੋ, ਗੇਮਾਂ ਪਬਜੀ ਖੇਡਦੇ ਹਾਂ ਆਪਾਂ, ਕੋਈ ਚੰਗੀਆਂ ਯੂਟਿਊਬ 'ਤੇ ਚੰਗੀਆਂ ਚੀਜ਼ਾਂ ਵੇਖੋ, ਜਾਂ ਕੋਈ ਚੰਗੇ ਗਾਣੇ ਸੁਣੋ, ਚੰਗਾ ਸ਼ਬਦ ਕੀਰਤਨ ਸੁਣੋ, ਢਾਡੀ ਕਵੀਸ਼ਰੀ ਸੁਣੋ, ਚੰਗੀਆਂ ਚੀਜ਼ਾਂ ਸੁਣੋ। ਜਿਹੜੀ ਜਿੱਦਾਂ ਵੇਖੋ ਹੁਣ ਤੁਹਾਡਾ ਮਨ, ਹੁਣ ਵੇਖੋ ਕੰਪਿਊਟਰ ਹੈ, ਕੰਪਿਊਟਰ 'ਤੇ ਜਿਹੜੀ ਵੀ ਤੁਸੀਂ ਕੀਬੋਰਡ 'ਤੇ ਉਂਗਲ ਨਾਪੀ, ਉਹ ਤੁਹਾਨੂੰ ਫੰਕਸ਼ਨ, ਉਹ ਐਪ ਨਿਕਲ ਆਉਣੇ ਆ। ਇੱਦਾਂ ਹੀ ਆਪਣਾ ਮਾਈਂਡ ਹੁੰਦਾ ਵੀ ਜਿਹੜੇ ਪਾਸੇ ਆਪਾਂ ਲਾ ਲਿਆ ਉਸ ਪਾਸੇ ਤੁਰਿਆ ਜਾਣਾ, ਕਿਉਂਕਿ ਵੇਖੋ ਆਹ ਚੁੰਡੀ ਨੂੰ ਆਪਾਂ ਇੱਥੋਂ ਵੱਢਦੇ, ਮਾਈਂਡ ਨੂੰ ਦੱਸਣਾ ਵੀ ਇੱਥੇ ਤੁਹਾਡੇ ਆਹ ਚੀਜ਼ ਸੱਟ ਲੱਗਦੀ ਹੈ। ਇਸ ਕਰਕੇ ਮਾਈਂਡ ਨੂੰ ਜਿੱਧਰ ਲਈ ਜਾਓਗੇ ਨਾ, ਕਿਉਂਕਿ ਵੇਖੋ ਸਟੈਪ ਜਿੱਦਾਂ ਆਪਾਂ ਇੱਕ ਪੈਰ ਅੱਗੇ ਇੱਕ ਪਿੱਛੇ ਕਰਨਾ ਪੈਂਦਾ ਵਾ। ਇਹ ਚੀਜ਼ਾਂ ਬੜੀਆਂ ਅਹਿਮਤ ਹੁੰਦੀਆਂ, ਨਿੱਕੀਆਂ ਨਿੱਕੀਆਂ ਗੱਲਾਂ। ਅੱਜ ਥੋੜ੍ਹੀ ਵੀਡੀਓ ਲੰਬੀ ਹੋ ਗਈ। ਇਹ ਚੀਜ਼ਾਂ ਬੜੀਆਂ ਗਹਿਰਾਈ 'ਚ ਡੀਪਲੀ ਸੋਚਣ ਵਾਲੀਆਂ ਵੀ ਆਪਾਂ ਕਿਉਂ ਕਿਸੇ ਦੇ ਲਾਈਫ 'ਚ ਇੰਟਰਫੇਅਰ ਕਰਨਾ। ਆਪਦਾ ਮਸਤ ਰਹੋ, ਨਜ਼ਾਰੇ ਲਓ, ਕੋਈ ਕਿਸੇ ਦਾ ਨਹੀਂ ਖੋਹੰਦਾ। ਜਦੋਂ ਆਪਾਂ ਕਿਸੇ ਦੇ ਘਰੇ ਚੱਲ ਜਾਂਦੇ ਹਾਂ ਤੇ ਉਹ ਰੋਟੀ ਪਾਣੀ ਬਣਾਉਂਦੇ ਆ, ਇਹ ਚੱਕਰ ਹੋ ਜਾਂਦਾ ਵੀ ਉਹ ਆਪਾਂ ਕੋਈ ਬਹਾਨਾ ਹੀ ਬੰਨਾ, ਆਪਣਾ ਖਾਣਾ ਪੀਣਾ ਆਪਣਾ ਹੀ ਲਿਖਿਆ ਹੁੰਦਾ, ਉਹ ਕਿ ਬਹਾਨੇ ਥਰੂ ਜਿੱਦਾਂ ਪ੍ਰਾਹੁਣੇ ਕੋਈ ਗੈਸਟ ਦੇ ਥਰੂ ਜਾਣਾ ਹੁੰਦਾ ਆਪਾਂ। ਇਹ ਚੀਜ਼ਾਂ ਅਹਿਮਤ ਹੁੰਦੀਆਂ ਵਾ। ਬਾਕੀ ਅੱਜ ਕੱਲ੍ਹ ਬਹੁਤ ਟੈਕਨੋਲੋਜੀ ਆ ਗਈ ਆ, ਸੋਸ਼ਲ ਮੀਡੀਆ ਆ ਗਿਆ ਵਾ, ਨੋਰਮਲ ਚੀਜ਼ਾਂ ਆ ਗਈਆਂ, ਪੁਰਾਣੀਆਂ ਰੀਤੀ ਰਿਵਾਜ ਭੁੱਲ ਗਏ ਆਪਾਂ। ਵੇਖੋ ਗਿੱਧਾ, ਭੰਗੜਾ, ਪਹਿਰਾਵਾ ਭੁੱਲ ਗਏ। ਪਿਛਲੇ ਕੁੜਤੇ ਚਾਦਰੇ, ਕੁੜਤੇ ਪਜਾਮੇ ਹੁੰਦੇ ਸੀ, ਪੱਗਾਂ ਹੁੰਦੀਆਂ ਸੀ। ਸਭ ਤੋਂ ਜ਼ਿਆਦਾ ਜੇ ਟੌਰ ਕੱਢਣਾ ਹੋਵੇ ਕੁੜਤਾ ਪਜਾਮਾ ਪਾਉਂਦੇ ਹੁੰਦੇ ਸੀ। ਅੱਜ ਕੱਲ੍ਹ ਹੋਰ ਪਾਟੀਆਂ ਪੈਂਟਾਂ ਆ ਗਈਆਂ, ਟੀ ਸ਼ਰਟਾਂ ਪਾਟੀਆਂ ਆ ਗਈਆਂ, ਪੱਗਾਂ ਪੁੱਗਾਂ ਵਾਲਾ। ਅੱਜ ਕੱਲ੍ਹ ਵਾਲ ਹੇਅਰ ਸਟਾਈਲ ਹੀ ਆ ਗਏ ਆ, ਜੈਲਾਂ ਜੁੱਲਾਂ ਲਾਉਣ ਲੱਗ ਪਏ। ਅੱਜ ਕੱਲ੍ਹ ਸਾਰਾ ਕੁਝ ਫੈਸ਼ਨ ਹੀ ਚੇਂਜ ਹੋ ਗਿਆ। ਵੇਖੋ ਪਾਟੀਆਂ ਪੈਂਟਾਂ ਆਈਆਂ, ਉਹ ਸਗੋਂ ਇਹ ਯੂਪੀ ਵਾਲਾ ਟਰੈਂਡ ਹੀ ਉੱਧਰ ਨੈਰੋ ਪਾਉਂਦੇ ਹੁਣ ਤੇ ਉੱਧਰ ਬੜਾ ਵਧੀਆ। ਮੈਂ ਯੂਪੀ ਲਾਅ ਐਂਡ ਆਰਡਰ ਯੂਪੀ ਦਾ ਬਹੁਤ ਵਧੀਆ ਯੋਗੀ, ਉੱਥੇ ਮੈਂ ਗਿਆ 10-12 ਦਿਨ ਲਾ ਗਿਆ, ਬਹੁਤ ਆਨੰਦ ਉੱਥੇ ਦੇ। ਉਹ ਨਾ ਚੋਰੀ, ਨਾ ਡਕੈਤੀ, ਨਾ ਸਨੈਚਿੰਗ, ਨਾ ਕੋਈ ਲੁੱਟਾਂ ਖੋਹਾਂ, ਸਿਰਫ ਉੱਧਰ ਬੰਦੇ ਆਹ ਜਿਹੜਾ ਆਪਣਾ ਹੁੱਲੜਬਾਜ਼ੀ ਕਰਦੇ ਨਾ ਟਰੈਕਟਰ ਟਰਾਲੀਆਂ ਦੇ, ਉੱਧਰ ਸਿੰਪਲ ਉਹਨਾਂ ਲਾਏ ਡੀਜੇ, ਸਿੰਪਲ ਰਹਿੰਦੇ ਉਹ। ਵੇਖੋ, ਰਾਤ ਦੇ 12-12, 2-2 ਵਜੇ ਤੱਕ ਮਿੱਲਾਂ 'ਚ ਜਾਂਦੇ ਆ, ਟਰਾਲੀਆਂ 70-70, 80-80 ਟਨ ਦੀਆਂ ਟਰਾਲੀਆਂ ਜੰਗਲਾਂ ਰਾਹੀਂ। ਵੇਖੋ, ਜਿੱਥੇ ਸ਼ੇਰ ਚੀਤੇ ਆ, ਕੋਈ ਇਹੋ ਜਿਹੀ ਚੀਜ਼ ਨਹੀਂ, ਕੋਈ ਉੱਥੇ ਲੁੱਟਾਂ ਖੋਹਾਂ ਨਹੀਂ, ਕੁਛ ਨਹੀਂ ਹੈਗਾ। ਸਿਰਫ ਜਾਂ ਮਾੜਾ ਮੋਟਾ ਉਹ ਪੈਗ ਲਾ ਲੈਂਦੇ, ਨਾਲ ਮਿਹਨਤੀ ਬੰਦੇ ਬੜੇ। ਉਹਨਾਂ ਦਾ ਪਰਿਵਾਰ, ਜਦੋਂ ਆਪਾਂ ਗੰਨੇ 'ਚ ਗੋਡੀ, ਜੱਟਾਂ ਦੇ ਗੰਨਿਆਂ 'ਚ ਗੋਡੀ ਲਾਉਣ ਆਉਂਦੇ ਨਾ ਭਈਆ ਪਰਿਵਾਰ, ਉਹ ਛੋਟੀ ਛੋਟੀ ਪਨੀਰੀ ਨੂੰ ਹੁਣ ਤੋਂ ਤਿਆਰ ਕਰਨ ਦੇ ਵੀ ਉਹ ਰੰਬਾ ਫੜਾ ਦਿੰਦੇ ਆ। ਉਹ ਨਾਲ ਨਾਲ ਉਹਨਾਂ ਦੇ ਪੁੱਤ ਨਾਲ ਨਾਲ ਸਾਰਾ ਸਾਰਾ ਭੈਣ ਭਰਾ ਨਾਲ ਨਾਲ ਕੰਮ ਕਰਦੇ ਵੀ ਹੁਣ ਤੋਂ ਪਨੀਰੀ ਨੂੰ ਮਜ਼ਬੂਤ ਕਰੀਏ। ਇਹ ਬੜੀ ਹੁਣ IPS, IAS, SP, DSP, SHO, ਆ ਬੈਂਕ 'ਚ ਮੈਨੇਜਰ ਵੇਖ ਲਓ, ਥਾਣਿਆਂ 'ਚ ਵੇਖ ਲਓ DSP, ਸਾਰੇ ਉੱਧਰ ਦੇ ਭਈਏ ਕਿਉਂ ਆਉਂਦੇ? ਕਿਉਂਕਿ ਉੱਧਰ ਪੜ੍ਹਾਈ ਆ। ਆਪਣੇ 2, 4, 5 ਕਿੱਲੇ ਪੈਲੀ ਆ ਤੇ ਆਪਾਂ ਆਹਨੇ ਆ ਵੀ ਚੱਲ ਬਾਪੂ ਦੇ ਸਿਰ 'ਤੇ ਪੈਨਸ਼ਨ ਆਉਂਦੀ ਹੈ, ਜਾਂ ਬਾਹਰ ਦਾ ਟਰੈਂਡ ਆ ਗਿਆ ਅੱਜ ਕੱਲ੍ਹ, UK, Canada, America ਆ ਗਿਆ ਵਾ, ਡੌਂਕੀਆਂ ਲਾਉਣ ਲੱਗ ਪਏ ਆ ਅੱਜ ਕੱਲ੍ਹ। ਵੇਖੋ ਇੰਗਲੈਂਡ ਦੇ ਲਾਉਣ। ਚਲੋ ਮੰਨੋ, ਜੋ ਦਿਲ ਕਰਦਾ ਕਰੋ, ਪਰ ਪਿੱਛੇ ਪਾਵਰ ਚਾਹੀਦੀ। ਜੇ ਪਿੱਛੇ ਪੈਸਾ ਹੈਗਾ ਫਿਰ ਬਾਹਰ ਜਾਓ, ਕੋਈ ਚੱਕਰ ਨਹੀਂ। ਬਾਹਰ ਵੀ ਉੱਥੇ ਪੈਸੇ ਮੁੰਡੇ 4-4, 5-5 ਹਜ਼ਾਰ ਡਾਲਰ ਵਧੀਆ 1.5-2 ਲੱਖ ਬਣੀ ਜਾਂਦਾ ਵਾ। ਪਰ ਬਾਹਰ ਅਟੈਕ ਬੜੇ ਹੁੰਦੇ, ਮੁੰਡੇ ਬੜੇ ਮਰਨ ਦੇ ਆ, ਟਰੱਕਾਂ 'ਚ ਅੱਗਾਂ ਲੱਗਣ ਦੀਆਂ ਵਾ। ਕੀ ਪ੍ਰੋਸੈਸ ਉੱਧਰ ਵੇਖੋ, ਜੇ ਆਪਾਂ 70, 80, 100 ਤੋਂ ਗੱਡੀ ਤੇਜ਼ ਚਲਾਉਂਦੇ ਆ ਨਾ, ਉਹ ਘਰੇ ਆਟੋਮੈਟਿਕ ਤੁਹਾਡੇ ਘਰੇ ਜਿੱਦਾਂ ਬਿੱਲ ਆਉਂਦਾ ਨਾ ਆਪਣੇ ਘਰੇ, 600 ਯੂਨਿਟ ਤੋਂ ਬਾਅਦ ਬਿੱਲ ਆਉਂਦਾ, ਆਟੋਮੈਟਿਕ ਘਰੇ ਤੁਹਾਨੂੰ ਜੁਰਮਾਨਾ ਫਾਈਨ ਆ ਜਾਣਾ ਵਾ। ਤੁਸੀਂ ਕਹਿਣਾ ਵੀ ਯਾਰ ਮੇਰੇ ਤੋਂ ਗਲਤੀ ਨਹੀਂ ਹੋਈ। 1-2% ਵੀ ਤੁਸੀਂ 70, 80, 100 ਤੋਂ ਵੱਧ ਗੱਡੀ ਕਰਤੀ ਨਾ, ਸਿੱਧਾ ਆਟੋਮੈਟਿਕ ਤੁਹਾਡੇ ਘਰੇ ਬਿੱਲ ਆ ਜਾਣਾ ਵੀ ਆਹ ਫਾਈਨ ਤੁਹਾਡਾ, ਜੁਰਮਾਨਾ, ਤੇ ਲਾਇਸੈਂਸ ਰੱਦ ਹੋ ਜਾਂਦਾ। ਉੱਧਰ ਵੇਖੋ ਟਰੈਫਿਕ ਹੈ, ਉੱਦਣ ਮੈਂ ਵੇਖਣ ਡਿਆ ਹਾਂ, ਇੱਕ ਕੁੱਤਾ ਸੀ ਤੇ ਉਹ ਦੁਬਈ ਦਾ, ਸਾਊਦੀ ਦਾ, ਇੱਕ ਕੁੱਤਾ ਆ ਗਿਆ ਸੜਕ 'ਤੇ। ਤੇ ਉੱਥੇ ਇੱਕੋ ਪੁਲਿਸ ਵਾਲੇ ਨੇ, ਵੇਖ ਲਓ ਇੰਨੀ ਪਾਵਰ ਹੁੰਦੀ ਉੱਧਰ ਸਾਊਦੀ 'ਚ, ਉਹ ਇੱਕੋ ਪੁਲਿਸ ਵਾਲੇ ਨੇ ਸਾਰਾ ਜਾਮ ਕਰਤਾ ਜਿੰਨਾ ਤੱਕ ਕੁੱਤਾ ਨਹੀਂ ਲੰਘਿਆ। ਆਪਣੇ ਇੱਥੇ ਕੁੱਤਾ, ਡੱਡੀ ਵੱਛੀ ਆ ਜਾਣਾ, ਜਾਂ ਥੱਲੇ ਦੇ ਦਿੰਦੇ, ਜਾਂ ਅੱਗਾ ਪਿੱਛਾ, ਜਾਂ ਆਪਾਂ ਮਰ ਜਾਂਦੇ ਜਾਂ ਥੱਲੇ ਦੇ ਦਿੰਦੇ। ਇਹ ਚੀਜ਼ਾਂ ਬੜੀਆਂ ਅਹਿਮੀਅਤ ਹੁੰਦੀਆਂ। ਆਪਣੀਆਂ ਪਾਰਕਾਂ ਵੇਖੋ, ਕਿੱਡਾ ਵਧੀਆ ਪਾਰਕਾਂ ਵੇਖੋ, ਆਹ ਪਾਰਕਾਂ ਵੇਖੋ ਕਿੱਡੀਆਂ ਸੋਹਣੀਆਂ ਆਪਣੇ। ਹੈਂ, ਯੋਗਾ ਕਰਿਆ ਕਰੋ, ਕਸਰਤ ਕਰਿਆ ਕਰੋ ਵੀਰ ਜੀ। 100 ਬਿਮਾਰੀ ਦਾ ਇਲਾਜ ਹੱਸਣਾ, ਯੋਗਾ ਕਰੋ। ਅੱਜ ਕੱਲ੍ਹ ਦਾ ਜਿਹੜਾ ਹੱਸਣਾ, ਉਹ ਵੀ ਅੱਜ ਕੱਲ੍ਹ ਬਾਬਾ ਰਾਮਦੇਵ ਆਂਹਦਾ, ਉਹ ਵੀ ਆਪਾਂ ਨੂੰ ਟੀਚਰ ਬੁਲਾਉਣੇ ਪੈਂਦੇ। ਅੱਜ ਕੱਲ੍ਹ ਤੇ ਘਰੇ ਭਰਾਵਾਂ ਦੀ ਨਹੀਂ ਬਣਦੀ, ਭੈਣਾਂ ਦੀ ਨਹੀਂ ਬਣਦੀ, ਘਰੇ ਕੰਧਾਂ ਕਰ ਲਈਆਂ ਵਾ, ਘਰੇ ਕਿੰਨਾ ਕੁਝ ਹੋ ਗਿਆ ਵਾ ਨਾ। ਪੁਰਾਣੇ ਜ਼ਮਾਨਿਆਂ 'ਚ ਪੰਜ ਪੰਜ, ਛੇ ਛੇ ਭਰਾ ਇਕੱਠੇ ਰਹਿੰਦੇ ਹੁੰਦੇ, ਇਕੱਠੇ ਮੱਝਾਂ ਗਾਵਾਂ ਹੁੰਦੀਆਂ, ਇਕੱਠੇ ਰਾਤ ਨੂੰ ਦੁੱਧ ਪੀਣਾ, ਗੱਲਾਂ ਕਰਨੀਆਂ ਹੈ ਨਾ, ਬੋਲੀਆਂ ਪਾਉਣੀਆਂ ਹੈ ਨਾ, ਬੁਝਾਰਤਾਂ ਪਾਉਣੀਆਂ। ਅੱਜ ਕੱਲ੍ਹ ਉਹ ਟਰੈਂਡ ਹੀ ਚੱਲ ਗਿਆ ਤੇ ਇਕੱਲਾ ਇਕੱਲਾ ਭਰਾ ਆਂਹਦਾ ਵੀ ਇਹ ਮੇਰੇ ਮੱਥੇ ਨਾ ਲੱਗੇ। ਗਲੀ 'ਚ ਕੋਈ ਮਿਲ ਜੇ, ਉਹ ਨਹੀਂ ਮੱਥੇ ਲਾਉਂਦੇ, ਜਾਂ ਜੇ ਗਲੀ 'ਚ ਕੋਈ ਨਾਲੀ ਹੈਗੀ ਆ ਤੇ ਉਹ ਅੱਗੇ ਪਾਣੀ ਕਰ ਦਿੰਦੇ ਵੀ ਉਹ ਇਹਦਾ ਪਾਣੀ ਉੱਧਰ ਨੂੰ ਪਾਣੀ ਨੂੰ ਲੰਘੇ, ਆਪਣੇ ਵੱਲ ਨਾ ਲੰਘੇ। ਇਹ ਚੀਜ਼ਾਂ ਨਿੱਕੇ ਨਿੱਕੇ ਟੌਪਿਕ ਅੱਜ ਇਸੇ ਕਰਕੇ ਮੈਂ ਡਿਬੇਟ 'ਚ ਆ ਵੀ ਨਿੱਕੇ ਨਿੱਕੇ ਟੌਪਿਕ ਦਾ ਆਪਾਂ ਨੂੰ ਕੋਈ ਸਿੱਖਣ ਦੀ ਲੋੜ ਆ, ਚੰਗੇ ਵਿਚਾਰ, ਚੰਗੇ ਗੁਣ, ਕਿਉਂਕਿ ਮਾਈਂਡ ਜਿੱਧਰ ਨੂੰ ਆਪਾਂ ਲੈ ਗਏ, ਉੱਧਰ ਨੂੰ ਮਾਈਂਡ ਤੁਰਿਆ ਜਾਣਾ ਵਾ। ਹੁਣ ਜਿੱਧਰ ਨੂੰ ਪਾਣੀ ਜਾਣਾ, ਉੱਧਰ ਨੂੰ ਪਾਣੀ ਤੁਰਿਆ ਜਾਣਾ ਵਾ। ਇਹ ਚੀਜ਼ਾਂ ਹੁਣ ਵੇਖੋ, ਤੁਹਾਨੂੰ ਸਮੁੰਦਰ 'ਚ ਨਾ, ਸਮੁੰਦਰ ਦੀ ਕਹਾਣੀ ਦੱਸਦਾ। ਇੱਕ ਸਮੁੰਦਰ 'ਚ ਨਾ ਚਿੜੀ ਸਮੁੰਦਰ 'ਚੋਂ ਪਾਣੀ ਭਰ ਕੇ ਬਾਹਰ ਸੁੱਟੀ ਜਾਵੇ, ਸਮੁੰਦਰ 'ਚ ਪਾਣੀ ਭਰ ਕੇ ਤੇ ਅੱਗ ਲੱਗੀ ਸੀ ਜੰਗਲ 'ਚ। ਉਹ ਸਮੁੰਦਰ 'ਚ ਚੁੰਝ ਭਰ ਕੇ ਤੇ ਅੱਗ ਦੇ ਉੱਤੇ ਸੁੱਟਦੀ ਤੇ ਕਿਸੇ ਨੇ ਪੁੱਛ ਲਿਆ ਵੀ ਤੇਰੀ ਚੁੰਝ ਦੇ ਪਾਣੀ ਨਾਲ ਕਿਤੇ, ਉਹ ਆਂਹਦੀ ਮੇਰੀ ਇਹ ਆ ਵੀ ਮੈਂ ਅੱਗ ਲਾਉਣ ਵਾਲਿਆਂ 'ਚ ਨਹੀਂ, ਅੱਗ ਬੁਝਾਉਣ ਵਾਲਿਆਂ 'ਚ ਮੇਰਾ ਨਾਂ ਆਊਗਾ। ਚਿੜੀ ਆਂਹਦੀ, ਅੱਗ ਲਾਉਣ ਵਾਲੇ, ਅੱਗ ਬੁਝਾਉਣ ਵਾਲਾ ਕੋਈ ਨਹੀਂ। ਮੇਰੀ ਜੇ ਇੱਕ ਚੁੰਝ ਵੀ ਪਾਣੀ ਦੀ ਭਰਦੀ ਤੇ ਮੇਰਾ ਅੱਗ ਲਾਉਣ ਬੁਝਾਉਣ ਵਾਲਿਆਂ 'ਚ ਨਾਂ ਆਊ। ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਐਗਜ਼ਾਮਪਲਾਂ, ਉਦਾਹਰਨਾਂ ਹੁੰਦੀਆਂ, ਇਹ ਸਿੱਖਿਆ ਮਿਲਦੀ ਆਪਾਂ ਨੂੰ। ਕਥਾ ਵਿਚਾਰ, ਕੋਈ ਕੀਰਤਨ, ਢਾਡੀ, ਕਵੀਸ਼ਰੀ ਸੁਣਿਆ ਕਰੋ, ਜਿੱਧਰ ਤੁਹਾਡਾ ਮਨ ਲੱਗ ਗਿਆ ਨਾ, ਉੱਧਰ ਹੀ ਲੱਗਣਾ ਵਾ। ਹੁਣ ਵੇਖੋ ਸੋਸ਼ਲ ਮੀਡੀਆ 'ਚ ਅੱਜ ਕੱਲ੍ਹ ਗੇਮਾਂ ਲਾ, ਹੁਣ ਕਈ ਮੈਨੂੰ ਆਖਣਗੇ ਗੇਮਾਂ, ਮਿਊਜ਼ਿਕ ਵੇਖੋ, ਹੁਣ ਜਿੱਧਰ ਤੁਹਾਡਾ ਮਾਈਂਡ ਆ ਨਾ, ਜਿੱਧਰ ਤੁਹਾਡਾ ਬ੍ਰੇਨ ਤੁਰਿਆ ਗਿਆ, ਤੁਰਿਆ ਗਿਆ, ਤੁਰਿਆ ਗਿਆ, ਉਹ ਚੀਜ਼ਾਂ। ਹੁਣ ਵੇਖੋ ਇੰਸਟਾਗ੍ਰਾਮ, ਯੂਟਿਊਬ 'ਤੇ ਜਦੋਂ ਆਪਾਂ ਕੋਈ ਵੀ ਵੀਡੀਓ ਜਾਂ ਕੋਈ ਬਲੌਗ ਬਣਾਉਣੇ ਆ ਜਾਂ ਉਹਨੂੰ ਲਾਈਕ ਸਬਸਕ੍ਰਾਈਬ ਕਰਤਾ ਨਾ, ਉਹੋ ਚੀਜ਼ਾਂ ਬਾਰ ਬਾਰ ਥੱਲੇ ਤੁਰੀਆਂ ਆਉਣੀਆਂ ਵਾ। ਇੱਦਾਂ ਹੀ ਆਪਣਾ ਦਿਮਾਗ, ਜਿਹੜੀਆਂ ਚੀਜ਼ਾਂ ਆਪਾਂ ਵੇਖੀ ਗਏ, ਉੱਧਰ ਹੀ ਧਿਆਨ ਹੋਣਾ ਚਾਹੀਦਾ। ਯੂਟਿਊਬ, ਇੰਸਟਾਗ੍ਰਾਮ ਜੇ ਆਪਾਂ ਰੀਲਾਂ ਵੇਖੀ ਗਏ, ਜੇ ਬਾਬੇ ਦੀਆਂ ਗੱਲਾਂ ਸੁਣੀ ਗਏ, ਡਿਬੇਟ ਸੁਣੀ ਗਏ, ਉਹ ਫਿਰ ਬਾਬਿਆਂ ਦੀਆਂ ਗੱਲਾਂ ਫਿਰ ਤੁਹਾਡੇ ਦਿਮਾਗ 'ਚ ਉਹ ਚੀਜ਼ਾਂ ਬਹਿ ਜਾਂਦੀਆਂ। ਇਹ ਚੀਜ਼ਾਂ ਹੁੰਦੀਆਂ ਵਾ। ਇੰਸਟਾਗ੍ਰਾਮ 'ਤੇ ਜਦੋਂ ਆਪਾਂ ਲਾਈਕ ਜਿਹੜੀ ਵੀਡੀਓ ਨੂੰ ਕਰ, ਭਾਵੇਂ ਨੱਚਣ ਵਾਲੇ ਆ, ਭਾਵੇਂ ਗਾਉਣ ਵਾਲੇ ਆ, ਭਾਵੇਂ ਜਾਂ ਖਬਰਾਂ ਵਾ, ਜੇ ਖਬਰ ਨੂੰ ਚਾਰ ਪੰਜ ਵਾਰੀ ਲਾਈਕ ਕਰਦਾ, ਉਹ ਖਬਰਾਂ ਹੀ ਥੱਲੇ, ਸਾਰੀਆਂ ਖਬਰਾਂ ਹੀ 100-100, 150-150 ਕਲਿੱਪ ਖਬਰਾਂ ਦਾ ਤੁਰਿਆ ਆਉਣਾ। ਇਹ ਚੀਜ਼ਾਂ ਆਪਣੇ ਦਿਮਾਗ 'ਚ ਹੁੰਦੀਆਂ ਵਾ। ਇਸ ਕਰਕੇ ਆਪਾਂ ਨੂੰ ਵੀਰ ਜੀ ਅੱਜ ਕੱਲ੍ਹ ਲੜਾਈਆਂ ਝਗੜਿਆਂ ਤੋਂ ਬਚੋ। ਲੜਾਈਆਂ ਬਹੁਤ ਹੋ ਰਹੀਆਂ, ਕਿਸੇ ਦੇ ਨਾਲ ਨਾ ਤੁਰੋ। ਜੇ ਕੋਈ ਆਂਹਦਾ ਨਾ ਵੀ ਅੱਗੋਂ ਵੀ ਆ ਚੱਲੀਏ ਉੱਥੇ, ਆ ਚੱਲੀਏ, ਉਹ ਬਹਾਨਾ ਬਣ ਕੇ ਤੇ ਲੜਾਈਆਂ 'ਚ ਚੱਲ ਜਾਂਦੇ। ਫਿਰ ਪਰਚੇ, ਜੇ ਪਰਚਾ ਹੋ ਕ੍ਰਿਮੀਨਲ ਕੋਈ ਵੀ ਤੁਹਾਡਾ ਔਨਲਾਈਨ ਹੋ ਗਿਆ, ਤੁਸੀਂ ਬਾਹਰ ਨਹੀਂ ਜਾ ਸਕਦੇ। ਇਹ ਵੱਡੀਆਂ ਪ੍ਰੋਬਲਮਾਂ ਵੇਖੋ। ਹੁਣ ਅੱਜ ਕੱਲ੍ਹ ਆਪਣੇ ਪੰਜਾਬ ਰੋਡਵੇਜ਼ ਦੇ ਫਾਰਮ ਆਏ, ਵੇਖੋ ਅੱਜ ਲਾਸਟ ਦਿਨ। ਇੱਦਾਂ ਫਾਰਮ ਭਰਿਆ ਕਰੋ, ਕਿਸਮਤ ਦਾ ਕੋਈ ਪਤਾ ਹੁੰਦਾ। ਹੁਣ ਡਾਕਖਾਨੇ 'ਚ ਮੇਰਾ ਯਾਰ ਭਰਤੀ ਹੋਇਆ ਵਾ, ਉਹਨੇ ਕਰੋਨਾ 'ਚ ਇਹ 100 'ਚ 100% ਨੰਬਰ ਲਿਆ। ਉਹਦੀ ਕਰੋਨਾ, ਕਈਆਂ ਨੂੰ ਕਰੋਨਾ ਤਾਰ ਗਿਆ, ਕਈਆਂ ਨੂੰ ਕਰੋਨਾ ਦਾ ਬੇੜਾ ਬਹਾ ਗਿਆ। ਹੁਣ ਜਿਨ੍ਹਾਂ ਵਪਾਰੀਆਂ ਨੇ, ਜਿਨ੍ਹਾਂ ਕਰੋੜਪਤੀ, ਜਿਨ੍ਹਾਂ ਇਨਵੈਸਟਮੈਂਟ ਕੀਤੀ ਸੀ, ਉਹਨਾਂ ਵਪਾਰੀਆਂ ਦਾ ਕੰਮ ਜ਼ਿਆਦਾ ਖਰਾਬ ਹੋ ਗਿਆ, ਕਿਉਂਕਿ ਉਹ ਪੁਰਾਣੇ ਪੈਸੇ ਹੋ ਗਏ ਬੰਦ। ਮੋਦੀ, ਅਮਿਤ ਸ਼ਾਹ, ਰਾਜਨਾਥ ਹੋਣਾਂ ਦੇ ਰਾਤੋਂ ਰਾਤ ਆਪਣਾ ਅੰਬਾਨੀ ਅਡਾਨੀਆਂ ਦਾ ਪੈਸਾ ਇਨਵੈਸਟ ਐਕਸਚੇਂਜ ਕਰਤਾ। ਆਪਾਂ ਨੂੰ ਉਹ ਕਈਆਂ ਨੇ ਪੈਸਾ ਜੋੜਿਆ ਸੀ, ਮੇਰੇ ਵਰਗਿਆਂ ਨੇ ਕਮੇਟੀਆਂ, ਕਈ ਸਰਕਲ ਜੋੜਿਆ ਸੀ, ਉਹ ਪੈਸਾ ਜ਼ੀਰੋ ਹੋ ਗਿਆ, ਹੈ ਨਾ। ਇਹ ਕੋਈ ਕੋਈ ਗੇਮ, ਜਦੋਂ ਕੋਈ ਵੀ ਮਹਾਰਾਜ ਨੇ ਕੋਈ ਚੰਗਾ ਕਰਨਾ ਹੁੰਦਾ, ਨਾ ਤੇ ਉਹਨੇ ਦੱਸ ਕੇ ਕਰਨਾ ਤੇ ਨਾ ਉਹਨੇ ਕੁਝ ਕਰਨਾ। ਹੁਣ ਵੇਖੋ ਮੈਂ ਇੱਥੇ ਖਲੋਤਾ, ਮੇਰਾ ਪਤਾ ਨਹੀਂ ਮੈਂ ਘਰੇ ਜਾਣਾ ਕਿ ਨਹੀਂ, ਇਹ ਰੱਬ ਦੇ ਰੰਗ। ਇੱਕ ਚੰਗੇ ਕਰਮ ਕਰੋ, ਕਿਸੇ ਦਾ ਦਿਲ ਨਾ ਦੁਖਾਓ, ਮਦਦ ਕਰੋ, ਹੈਲਪ ਕਰੋ, ਚੰਗੇ ਕੰਮ, ਚੰਗੇ ਸੋਚ ਰੱਖੋ। ਇਹ ਨਹੀਂ ਵੀ ਮੈਂ ਇਹਨੂੰ ਪਿੱਛੇ ਛੱਡ ਜਾਂ। ਹਾਂ, ਸੜਨਾ, ਰੀਸ ਕਰੋ, ਰੀਸ ਕਰੋ। ਜੇ ਕਿਸੇ ਨੇ ਗੱਡੀ ਲਈ ਲਾਗੇ, ਉਹਨੂੰ ਕਹੋ ਵੀ ਮੈਂ ਤੇਰੇ ਤੋਂ ਵੱਡੀ ਲੈਣੀ, ਕਮਾਈ ਕਰਕੇ ਦਿਖਾਉਣੀ। ਇਹ ਨਹੀਂ ਰਾਤ ਨੂੰ ਝਰੀਟਾਂ ਪਾ ਜਾਂ ਸਕਰੈਚ ਪਾ ਦੇਣੇ ਵੀ ਆਹ ਲੈ ਪੁੱਤ, ਹੁਣ ਚਲਾ ਕੇ ਦਿਖਾ ਗੱਡੀ। ਇਹ ਚੀਜ਼ਾਂ ਬੜੀਆਂ ਅਹਿਮੀਅਤ ਹੁੰਦੀਆਂ। ਉਹਨੂੰ ਕਹੋ ਵੀ ਮੈਂ ਵੀਰ ਕੋਈ ਨਾ ਤੇਰੇ ਤੋਂ ਟਾਈਮ ਸਾਲ 2 ਸਾਲ ਪਾ ਕੇ ਵੱਡੀ ਲਵਾਂਗੇ, ਤੂੰ ਮੇਰੀ ਗੱਡੀ ਲੈ ਜਾਇਆ ਕਰ, ਮੈਂ ਤੇਰੀ ਗੱਡੀ ਲੈ ਜਾਇਆ ਕਰੂੰ। ਇਹ ਨਹੀਂ ਸੜਨਾ ਕਿਉਂ, ਕਿਹੜੀ ਗੱਲ ਨੂੰ ਸੜਨਾ ਯਾਰ? ਮਹਾਰਾਜ ਤੇ ਜਦੋਂ ਉਹਨੇ ਸੁੱਖ ਦੁੱਖ ਲਿਖੇ ਆ ਨਾ, ਜਦੋਂ ਸੁੱਖ ਆਉਂਦਾ ਹੈ, ਹਰ ਪਹਿਲੂ ਦੇ ਦੋ ਪਹਿਲੂ ਹੁੰਦੇ। ਹੁਣ ਦਾਤਰੀ ਦੇ ਇੱਕ ਪਾਸੇ ਦੰਦੇ ਹੁੰਦੇ, ਅੱਜ ਕੱਲ੍ਹ ਲੋਕਾਂ ਨੇ ਦੋਵੇਂ ਪਾਸੇ ਦੰਦੇ ਆ ਵੀ ਮੈਂ ਉਹਦਾ ਵੀ ਪਰ ਉੱਧਰੋਂ ਉਹਨੂੰ ਪਿੱਛੇ ਕਰਕੇ ਮੈਂ ਆਪ ਅੱਗੇ ਨਿਕਲ ਜਾ। ਇਹ ਚੀਜ਼ਾਂ ਨਹੀਂ ਹੁੰਦੀਆਂ। ਚਲੋ ਮੰਨ ਲਓ ਜੇ ਕਿਸੇ ਨੇ ਕੋਈ ਕ੍ਰਿਮੀਨਲ ਕੋਈ ਵੀ ਕੋਈ ਜ਼ਮੀਨ ਜਾਇਦਾਦ ਬਣਾ ਲਈ ਨਾ, ਜਿੱਦਾਂ ਬਲਡੋਜ਼ਰ, CM ਮਾਨ ਨੇ ਬਲਡੋਜ਼ਰ ਚਲਾਏ ਆ ਵੀ ਲੋਕਾਂ ਦੇ ਘਰ ਢਾਹ ਦਿਓ, ਜਿਹੜੇ ਜਿੰਨਾ ਨਸ਼ਾ ਤਸਕਰੀ ਨਾਲ ਬਣਾਏ ਆ, ਅਫੀਮ ਵੇਚੀ ਆ, ਸਮੈਕ ਵੇਚੀ, ਚਿੱਟਾ ਵੇਚਿਆ, ਉਹਨਾਂ ਦੇ ਘਰ ਢਾਹ ਦਿਓ। ਉਹ ਆਖਿਆ ਵੀ ਚਲੋ ਮੰਨ ਲਓ ਉਹ ਕਿੰਨਾ 10-20 ਸਾਲ ਗਾਂਹ ਉਹਦੇ ਗਾਂਹ ਮੁੰਡਿਆਂ ਚੋਂ ਨਿਕਲਣਾ। ਇਹ ਚੀਜ਼ਾਂ ਹੁੰਦੀਆਂ। ਕਈ ਆਖਣਗੇ ਨਾ ਯਾਰ ਉਹਨੇ ਸਮਾਨ ਵੇਚਿਆ, ਉਹਨੇ ਐਂ ਕੀਤਾ ਵਾ, ਉਹਨੇ ਘਰ ਬਣਾ ਲਿਆ, ਬਣਾ ਲਿਆ। ਉਹਦਾ ਮਾੜਾ ਸਮਾਂ ਆਉਣਾ ਵਾ ਗਾਂਹ ਬੱਚਿਆਂ ਦੇ ਜਾਂ ਉਹਦੇ ਗਾਂਹ ਬੱਚਿਆਂ ਦੇ, ਇਹ ਚੀਜ਼ਾਂ ਹੁੰਦੀਆਂ ਵਾ। ਪਰ ਇਹ ਆ ਵੀ ਸਬਰ ਨਾਲ ਸਾਰਾ ਕੁਝ ਮਿਲਦਾ ਵਾ। ਸਬਰ, ਸੰਤੋਖ, ਹੰਕਾਰ, ਮੋਹ, ਨਿੰਦਾ, ਚੁਗਲੀ, ਇਹ ਚੀਜ਼ਾਂ ਤੋਂ ਦੂਰ ਰਹੋ ਯਾਰ। ਕਿਉਂ ਕਿਸੇ ਦਾ, ਆਪਦਾ ਮਸਤ ਰਹੋ, ਜੋ ਕਰਮਾਂ 'ਚ ਮਿਲ ਜਾਣਾ। ਹੁਣ ਮੈਂ ਕਹੂੰਗਾ ਵੀ ਰਾਣਾ ਵੀਰ ਮਰ ਜੂ ਕੱਲ੍ਹ ਨੂੰ, ਰਾਣਾ ਮਰ ਜੂਗਾ? ਨਾ, ਉਹਨੂੰ ਆਪਦੇ ਕਰਮਾਂ ਦਾ ਮਿਲਣਾ ਫਲ। ਉਹਦੀ ਜਿੰਨੀ ਲਿਖੀ ਆ ਨਾ, ਜਿੰਨੀ ਲੇਖ ਮਦਨ ਲਿਖੀ, ਇੱਕ ਨਾ ਵੱਧ ਨਾ ਘੱਟ ਉਹਨੇ ਸਾਹ ਲੈਣਾ। ਇੱਕ ਦਿਨ 'ਚ ਆਪਣਾ 24,000 ਸਵਾਸ ਹੁੰਦਾ, 1 ਮਿੰਟ 'ਚ ਆਪਾਂ 24 ਸਵਾਸ ਲੈਂਦੇ ਹਾਂ। ਜੇ ਇੱਕ ਚਲੋ ਗੁਰਦੁਆਰੇ ਵੀ ਜਾਓ, ਮਸਜਿਦ, ਜਿਹਨੂੰ ਵੀ ਮੁਸਲਮਾਨ ਜਿਹਨੂੰ ਭਾਵੇਂ ਕੁਰਾਨ ਪੜ੍ਹੋ, ਜੋ ਵੀ ਪੜ੍ਹੋ, ਪੜ੍ਹੋ ਜ਼ਰੂਰ, ਪਰ ਕਿਸੇ ਦਾ ਬੁਰਾ ਨਾ ਕਰੋ। ਅੰਦਰ ਹੀ ਅੰਦਰ ਆਪਦਾ ਨਿਤਨੇਮ, ਜਪਜੀ ਸਾਹਿਬ, ਚੌਪਈ ਸਾਹਿਬ, ਮੂਲ ਮੰਤਰ ਕਰੀ ਜਾਇਆ ਕਰੋ, ਜਿੰਨਾ ਚਿਰ 1 ਮਿੰਟ, 2 ਮਿੰਟ, 5 ਮਿੰਟ ਕੱਢ ਲਏ, 10 ਮਿੰਟ। ਹੁਣ ਵੇਖੋ, ਜੇ ਘਰੇ ਟੂਟੀ 'ਚੋਂ ਲੀਕੇਜ ਹੁੰਦੀ ਆ, ਹੈ ਨਾ, ਲੀਕੇਜ ਹੁੰਦੀ ਹੈ, ਜੇ ਤੁਮਕੇ ਨਾਲ ਵੇਖੋ ਉਹਦੇ ਥੱਲੇ ਬਾਲਟੀ ਭਰ ਦੇਣ, ਤੁਮਕਾ ਤੁਮਕਾ ਕਰਕੇ ਬਾਲਟੀ ਭਰ ਦੇਣੀ। ਇਸ ਕਰਕੇ ਰੋਜ਼ ਦਾ ਵੀ 1-1% ਵੀ ਆਪਾਂ ਨਾਮ ਜਪ ਲਿਆ ਨਾ, ਤੇ 365 ਦਿਨਾਂ 'ਚ ਇੱਕ ਇੱਕ ਤੁਮਕਾ ਕਰਕੇ ਆਪਣਾ ਸਾਰਾ ਰੋਮ ਰੋਮ 'ਚ ਨਾਮ ਜਪਿਆ ਜਾਣਾ। ਤੁਮਕਾ ਤੁਮਕਾ ਕਰਕੇ ਰੋਜ਼ ਦਾ 1-1% ਵੀ ਨਾਮ ਜਪ ਲਓ ਤੇ ਤਰ ਜਾਓਗੇ, ਕਿਉਂਕਿ ਤੁਹਾਡਾ ਬ੍ਰੇਨ ਫਿਰ ਮਹਾਰਾਜ ਨੇ ਕਹਿਣਾ ਵੀ ਯਾਰ ਆਪਾਂ ਕਿਹੜੀ ਗੱਲ ਦਾ ਮਾਣ ਕਰਨਾ, ਆਹ ਸਰੀਰ ਦਾ ਮਾਣ ਕਰਨਾ, ਰੰਗ ਰੂਪ ਦਾ ਮਾਣ ਕਰਨਾ, ਇਹ ਚੀਜ਼ ਤਾਂ ਆਪਣਾ ਹੈਗਾ ਨਹੀਂ, ਇਹ ਤਾਂ ਮਿੱਟੀ ਹੋ ਜਾਣਾ ਵਾ। ਐਡਾ ਕੁੱਜੇ 'ਚ ਆਪਾਂ ਦਰਿਆ 'ਚ ਰੋੜ੍ਹ ਦੇਣਾ। ਕਿਹੜੀ ਚੀਜ਼ ਦਾ ਮਾਣ ਕਰਨਾ ਵੀ ਮੇਰੇ ਤੋਂ ਆਹ, ਮੇਰੇ ਤੋਂ ਆਹ। ਉਹਦਾ ਸਰੀਰ ਉਹਨੇ ਆਪੇ ਲੈ ਜਾਣਾ। ਬਸ ਉਹਨੇ ਤਾਂ ਭੇਜਿਆ ਆਪਾਂ ਨੂੰ ਵੀ ਕਿਸੇ ਦਾ ਭਲਾ ਕਰੋ, ਕਿਸੇ ਦਾ ਚੰਗਾ ਕਰੋ, ਕਿਸੇ ਦਾ ਚੰਗਾ ਸੋਚੋ। ਕੋਠੀਆਂ ਕਾਰਾਂ ਮਹਾਰਾਜ ਸਾਰਾ ਕੁਝ ਦਊਗਾ, ਬਸ ਸਬਰ, ਸਬਰ ਨਹੀਂ ਹੈਗਾ ਆਪਣੇ 'ਚ ਵੀ ਯਾਰ ਉਹਨੇ ਉਹ ਪਾ ਲਿਆ, ਉਹਨੇ ਸਾਲ 'ਚ ਤਰੱਕੀ ਕਰ ਲਈ, ਉਹਨੇ 6 ਮਹੀਨਿਆਂ ਕੋਠੀਆਂ ਕਾਰਾਂ ਲੈ ਲਈਆਂ, ਆਪਾਂ ਨੂੰ 20-20 ਸਾਲ ਹੋ, ਕਿਉਂਕਿ ਆਪਣਾ ਸਮਾਂ ਟਾਈਮ ਆਉਣਾ, ਹਰ ਕਿਸੇ ਦਾ ਟਾਈਮ ਆਉਂਦਾ ਵਾ। ਇਹ ਨਹੀਂ ਵੀ ਟਾਈਮ ਆਉਂਦਾ ਨਹੀਂ, ਟਾਈਮ ਆਉਂਦਾ ਵਾ। ਇਹ ਆ ਵੀ ਕਈਆਂ ਨੂੰ ਹੁਣ ਵੇਖੋ ਗੁੱਡੀ ਆਪਾਂ ਪਤੰਗ ਹੀ ਉਡਾਉਂਦੇ ਹਾਂ, ਕਈ ਪਤੰਗ ਉਹ ਵੀ ਐ ਆਪਣਾ ਜ਼ੋਰ ਲੱਗਦਾ ਬਾਂਹ ਦਾ ਤੇ ਉਹ ਕਿੱਥੇ ਆਸਮਾਨ 'ਚ ਚਲ ਜਾਂਦੀ, ਤੇ ਜਦੋਂ ਬੋ ਜਾਂਦੀ ਉਹ ਆਪਣੀ ਡੋਰਾ ਇਕੱਠੀ ਕਰਦੇ। ਇੱਦਾਂ ਤੁਮਕਾ ਤੁਮਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਹਰ ਵੇਖੋ ਬਾਲਟੀ ਤੁਮਕੇ ਤੁਮਕੇ ਨਾਲ ਬਾਲਟੀ ਭਰ ਜਾਂਦੀ ਹੈ ਨਾ। ਇਸ ਕਰਕੇ ਹੌਲੀ ਹੌਲੀ ਸਟੈਪ ਬਾਏ ਸਟੈਪ ਦੁਨੀਆ 'ਤੇ ਨਾਮ ਬਣਦਾ ਵਾ, ਹੌਲੀ ਹੌਲੀ ਦੁਨੀਆ। ਜੇ ਕੋਈ ਵਲੌਗ ਬਣਾਉਣੇ ਚੰਗੇ ਬਣਾਓ। ਹੁਣ ਵੇਖੋ ਅਸੀਂ Rana Sandhu yaar punjabi ਆਪਣੇ ਚੈਨਲ ਆ, ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ, ਕਮੈਂਟ ਕਰੋ, ਜਿਹੜੀ ਜਿਹੜੀ ਚੀਜ਼ ਸਾਡੇ ਤੋਂ ਰਹਿੰਦੀ ਆ ਸਾਨੂੰ ਦੱਸੋ ਵੀ ਆਹ ਤੇ ਆਹ ਟੌਪਿਕ ਆ, ਡਿਫਰੈਂਟ ਟੌਪਿਕ 'ਤੇ ਬਣਾਓ। Rana Sandhu yaar punjabi ਸਾਡਾ ਚੈਨਲ ਆ, ਚੰਗੀਆਂ ਗੱਲਾਂ, ਚੰਗੇ ਗੁਣ, ਚੰਗੀ ਡਿਬੇਟ, ਚੰਗੇ ਵਿਚਾਰ ਅਸੀਂ ਕਰਦੇ ਰਹਿੰਦੇ ਹਾਂ ਡੇਲੀ ਬਾਈ ਡੇਲੀ। ਐਤਕੀਂ ਥੋੜ੍ਹਾ ਲੇਟ ਹੋ ਗਏ ਆ। ਪੁਲਵਾਮਾ ਦੀ ਵੀ ਅਸੀਂ ਵੀਡੀਓ ਬਣਾਈ ਆ, ਵਲੌਗ ਬਣਾਇਆ ਵਾ, ਆਹ ਆਪਾਂ ਫੈਸ਼ਨ ਦਾ ਬਣਾਇਆ ਵਾ, ਨਿੰਦਾ ਚੁਗਲੀ, ਸਾਰਾ ਕੁਝ, ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਮੇਨ ਮੇਨ ਡਿਬੇਟ ਗੱਲਾਂ। ਹੁਣ ਆਪਾਂ ਮੈਡੀਸਿਨ ਹੋ ਗਈ ਹੈ, ਅੰਗਰੇਜ਼ੀ ਮੈਡੀਸਿਨ, ਆਯੁਰਵੈਦਿਕ ਮੈਡੀਸਿਨ, ਯੋਗਾ ਕਰਿਆ ਕਰੋ ਮੇਰੇ ਭਰਾ। ਯੋਗਾ ਜਿਹੜਾ ਨਾ, ਕੰਨਾਂ ਦਾ ਯੋਗਾ, ਅੱਖਾਂ ਦਾ, ਕੰਨਾਂ ਦਾ, ਸਰੀਰ ਦਾ, ਮੋਟਾਪੇ ਦਾ, ਸ਼ੂਗਰ ਦਾ, ਸਾਰਾ ਕੁਝ ਕੰਟਰੋਲ ਹੁੰਦਾ। ਆਪਾਂ ਜਦੋਂ ਟਾਈਮ ਨਹੀਂ ਨਾ ਕੱਢਦੇ। ਹੁਣ ਵੇਖੋ, 24 ਘੰਟਿਆਂ 'ਚ ਆਪਾਂ ਜੇ 10 ਮਿੰਟ, 20 ਮਿੰਟ, 15 ਮਿੰਟ ਯੋਗਾ ਕਰ ਲਈਏ ਤੇ ਕੀ ਹੋ ਚੱਲਿਆ, ਮਰ ਚੱਲੇ ਆਪਾਂ? ਇਹੋ ਆ ਵੀ ਘਾਲੋਂ ਹੋ ਜਾਂਦੀ ਜਾਂ ਕੋਈ ਨਾਲ ਸਾਡੇ ਯੋਗਾ ਕਰੇ। ਕੱਲਿਆਂ ਹੁਣ ਰੋਟੀ ਆਪਾਂ ਕੱਲਿਆਂ ਹੀ ਖਾਂਦੇ ਹਾਂ, ਉਹ ਵੀ ਬੁਰਕੀ ਤੋੜ ਕੇ ਖਾਂਦੇ ਹਾਂ। ਉਹ ਜਦੋਂ ਥਾਲੀ 'ਚ ਪਈ, ਇਹ ਥੋੜ੍ਹਾ ਹੁੰਦੀ ਵੀ ਸਿੱਧੀ ਆਪਣੇ ਅੰਦਰ ਹੀ ਚੱਲ ਜਾਂਦੀ। ਉਹ ਵੀ ਬੁਰਕੀ ਤੋੜ ਕੇ, ਸਲਾਦ ਹੱਥ 'ਚ ਫੜ ਕੇ, ਦਹੀਂ ਨਾਲ, ਫਿਰ ਟੋਕਰੀ 'ਚੋਂ ਚੀਜ਼ ਲੈ ਕੇ, ਉਹ ਸਾਰਿਆਂ ਕੋ ਆਪਾਂ ਨੂੰ ਆਪ ਕਰਨਾ ਪੈਣਾ ਵਾ। ਯੋਗਾ ਲਈ ਟਾਈਮ ਕੱਢੋ। ਹੁਣ ਵੇਖੋ, ਅੰਬਾਲੇ ਤੋਂ ਗਾਂਹ ਚੱਲ ਜਾਓ, ਉੱਧਰ ਸਾਰਾ ਆਪਣਾ ਭਈਆ ਕਿਉਂ ਯੋਗਾ ਪਤਾ ਕਿੰਨੀ ਕਰਦਾ, ਰਾਮਦੇਵ ਨੂੰ ਮੰਨਦੇ ਆ। ਆਪਾਂ ਨੇ ਚਲੋ ਐਵੇਂ ਰਾਮਦੇਵ ਐਵੇਂ ਸੀ, ਇਹ ਚੀਜ਼ਾਂ ਹੁੰਦੀਆਂ ਵਾ। ਕਰਕੇ ਵੇਖੋ ਯੋਗਾ, ਕਸਰਤ ਕਰਕੇ ਵੇਖੋ, ਸੈਰ ਕਰਕੇ ਵੇਖੋ। ਸੈਰ ਨਾਲ ਕਿੰਨੇ ਰੋਗ, ਆਪਣਾ ਜਿਹੜਾ ਖੂਨ ਸਰਕੂਲਰ ਕਰਦਾ ਰਹਿੰਦਾ, ਬ੍ਰੇਨ ਆਪਣਾ ਵਧੀਆ ਵਾਸ਼ ਰਹਿੰਦਾ ਵਾ, ਹੈ ਨਾ। ਹੁਣ ਵੇਖੋ, ਨਹਾਉਣੇ ਆਪਾਂ, ਜੇ ਨਾ ਨਹਾਵਾਂਗੇ ਮਹੀਨਾ 2 ਮਹੀਨਾ, ਆਪਾਂ ਮੁਸ਼ਕ ਮਾਰਨ ਲੱਗ ਪਾਵਾਂਗੇ। ਇੱਦਾਂ ਹੀ ਯੋਗਾ ਵਾ, ਯੋਗਾ ਨਾਲ ਸਰੀਰ ਖੁੱਲ੍ਹਦਾ ਵਾ, ਅੰਗ ਪੈਰ ਖੁੱਲ੍ਹਦੇ ਆ। ਇਹ ਚੰਗੀਆਂ ਚੀਜ਼ਾਂ ਹੁੰਦੀਆਂ ਵਾ। ਬਸ ਆਪਣਾ ਤੋਂ ਘਾਲ ਹੋ ਜਾਂਦੀ ਹੈ ਜਾਂ ਨਾਲ ਕੋਈ ਨਾ ਆਪਣੇ ਤੁਰੇ, ਫਿਰ ਆਪਾਂ ਕਰਦੇ ਕੰਮ। ਹੁਣ ਵੇਖੋ, ਗੁਰਦੁਆਰੇ ਕਿਤੇ ਗੁਰਧਾਮ ਯਾਤਰਾ ਨੇ, ਆਪਾਂ ਨੇ ਵੀ 10-10, 20-20 ਜਾਣੇ ਹੋਣ। ਜੇ ਤੂੰ ਇਕੱਲੇ ਜਾਓ, ਸਗੋਂ ਤੁਹਾਡੀ ਜ਼ਿਆਦਾ ਸੁਣੀ ਜਾਂਦੀ। ਇਕੱਲਾ ਬੰਦਾ ਬ੍ਰੇਨ ਐ ਵਧੀਆ ਵਾਸ਼ ਹੁੰਦਾ, ਕਲੀਨ ਹੁੰਦਾ। ਇਕੱਲੇ ਜਾਇਆ ਕਰੋ ਮੇਰੇ ਭਰਾ। ਜੇ ਕੋਈ ਹੁਣ ਵੇਖੋ, ਕਈ ਆਖਣਗੇ ਯਾਰ ਅਗਲੀ ਵਾਰੀ ਚੱਲਦੇ ਹਾਂ, ਨਾਲ ਘਾਲੋਂ ਬੜੀ ਆ ਜਾ, ਪੰਜਾਬੀਆਂ ਨੂੰ ਘਾਲੋਂ ਹੋ ਜਾਂਦੀ ਆ। ਜਾਂ ਕੋਈ ਵੀ ਕਿਤੇ ਪ੍ਰੋਗਰਾਮ, ਯਾਰ ਉਹ ਨਹੀਂ ਚੱਲਿਆ ਮੇਰੇ ਨਾਲ, ਆਹ ਨਹੀਂ ਚੱਲਿਆ। ਇਕੱਲੇ ਜਾਓ, ਇਕੱਲਾ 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 ਸਾਰਾ ਕੁਝ ਕਰਨਾ ਸਿੱਖੋ। ਅੱਜ ਕੱਲ੍ਹ ਪੜ੍ਹਾਈ ਵੇਖੋ, ਗਿਆਨ, ਹੁਣ ਆਪਾਂ ਗਿਆਨ ਆ, ਗਿਆਨ ਮੈਂ BSc, MSc ਕੀਤੀ ਆ, DCA ਕੀਤੀ ਆ। ਮੇਰਾ ਗਿਆਨ ਮੇਰੇ ਅੰਦਰ ਹੀ ਰਹਿਣਾ ਵਾ। ਮੈਂ ਹਾਂ ਵੀ ਸ਼ੇਅਰ ਕਰ ਸਕਦਾ, ਮੇਰਾ ਗਿਆਨ ਅੰਦਰ। ਇਹ ਚੀਜ਼ਾਂ ਵੀ ਜੇ ਤੁਸੀਂ ਤੁਹਾਡਾ ਸਰੀਰ ਸੈੱਟ, ਤੁਹਾਡੇ ਕੋਲ ਹੀ ਰਹਿਣਾ ਇਹ ਸਰੀਰ। ਹੁਣ ਵੇਖੋ, ਯੋਗਾ, ਕਸਰਤ, ਇਹ ਚੀਜ਼ਾਂ ਬੜੀਆਂ ਮਾਇਨੇ ਰੱਖਦੀਆਂ ਵਾ। ਆਪਾਂ ਵੇਖੋ ਨਿੱਕੇ ਨਿੱਕੇ ਟੌਪਿਕਾਂ ਨੇ ਕਿੰਨੀਆਂ ਗੱਲਾਂ ਕਰ ਲਈਆਂ, ਹੈ ਨਾ। ਯੋਗਾ ਦੀ ਕਰ ਲਈ, ਕਸਰਤ ਦੀ ਕਰ ਲਈ, ਨਿੰਦਾ ਚੁਗਲੀ, ਹੰਕਾਰ, ਮੋਹ, ਇਹ ਸਾਰੀਆਂ ਨਿੱਕੀਆਂ ਨਿੱਕੀਆਂ ਉਦਾਹਰਨਾਂ ਮੈਂ ਤਾਂ ਦਿੰਦਾ ਵੀ ਸੌਖਾ ਸਮਝ ਆ ਜੇ। ਇਹੋ ਸਾਡੀ ਦਿਲ ਦੀ ਖੁਆਇਸ਼ ਆ ਵੀ ਇੱਕ ਸਾਡਾ ਚੈਨਲ Rana Sandhu yaar punjabi, ਜਿੰਨੇ ਵੀ ਵੀਰ ਵੇਂਹਦੇ ਆ ਨਾ, ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਦੱਸਿਓ ਵੀ ਕਿਹੜੀਆਂ ਕਿਹੜੀਆਂ ਸਾਡੇ ਤੋਂ ਕਮੀਆਂ ਰਹਿ ਗਈਆਂ, ਅਸੀਂ ਪੂਰੀਆਂ ਕਰਾਂਗੇ। ਤੇ ਬਾਕੀ ਅੱਗੇ ਦੱਸੋ ਵੀ ਕਿਹੜੀਆਂ ਚੀਜ਼ਾਂ ਦੇ ਬਾਰੇ ਹੋਰ ਵੀਡੀਓ ਬਣਾਉਣੀਆਂ ਚਾਹੀਦੀਆਂ ਵਾ। ਅੰਗਰੇਜ਼ੀ ਦਵਾਈਆਂ, ਕਿ ਦੁਰਘਟਨਾ ਦੇ ਬਾਰੇ, ਫੈਸ਼ਨਾਂ ਬਾਰੇ ਅਸੀਂ ਦੱਸਦੇ ਹਾਂ। ਤੇ ਇੱਥੇ ਹੁਣ ਦਾਸ ਥੋੜ੍ਹਾ ਘੱਟ ਬਸ ਇਹ ਗੱਲਾਂ ਕਰਨਾ ਚਾਹੁੰਦਾ ਹੈ। ਇਸ ਕਰਕੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।